ਹਾਂਜੀ, ਕੀ ਹਾਲ ਚਾਲ ਆ ਜੀ ਭਰਾਵੋ? ਅੱਜ ਤੁਹਾਡੇ ਸਾਹਮਣੇ ਪੇਸ਼ ਹੋਏ ਆ ਜੀ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਵੀਰ ਦੀ ਇਹ ਕਹਾਣੀ ਆ, ਉਹ ਵੀਰ ਇਸ ਟਾਈਮ ਸਪੇਨ ਦੇ ਵਿੱਚ ਰਹਿ ਰਿਹਾ। ਜਦੋਂ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਉਹ ਵੀਰ ਇਸ ਉਹ ਟਾਈਮ ਪੰਜਾਬ ਦੇ ਵਿੱਚ ਦਸਵੀਂ ਕਰ ਚੁੱਕਾ ਹੁੰਦਾ। ਕਹਿੰਦਾ ਵੀ ਅਸੀਂ ਪਿੰਡ ਦੇ ਸਕੂਲ 'ਚ ਪੜ੍ਹਦੇ ਆ, ਮੇਰੇ ਨਾਲ ਕਹਿੰਦਾ ਇੱਕ ਕੁੜੀ ਪੜ੍ਹਦੀ ਆ, ਬਹੁਤ ਸੋਹਣੀ ਕੁੜੀ ਸੀ। ਕਹਿੰਦਾ ਮੈਂ ਉਹ ਕੁੜੀ ਨੂੰ ਪਸੰਦ ਕਰਦਾ ਸੀ। ਕਹਿੰਦਾ ਦਸਵੀਂ ਤੋਂ ਬਾਅਦ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਨੂੰ ਬਾਹਰ ਸਪੇਨ ਬੁਲਾ ਲੈਂਦੇ ਨੇ। ਕਹਿੰਦਾ ਵੀ ਮੈਂ ਸਪੇਨ ਚਲਾ ਜਾਂਦਾ ਤੇ ਉਹ ਕੁੜੀ ਨੂੰ ਪਤਾ ਲੱਗ ਜਾਂਦਾ ਵੀ ਇਹ ਉੱਥੋਂ ਚਲਾ ਗਿਆ। ਕਹਿੰਦਾ ਵੀ ਉਹ ਕੁੜੀ ਕੀ ਕਰਦੀ ਆ, ਮੇਰੇ ਯਾਰਾਂ ਦੋਸਤਾਂ ਤੋਂ ਮੇਰਾ ਨੰਬਰ ਲੈ ਕੇ ਤੇ ਮੈਨੂੰ ਫੋਨ ਕਰਦੀ ਆ। ਕਹਿੰਦਾ ਜਦੋਂ ਮੈਂ ਉਹ ਕੁੜੀ ਦਾ ਫੋਨ ਚੱਕਦਾ ਤੇ ਜਦੋਂ ਹੈਲੋ ਕਰਦੀ ਆ, ਕਹਿੰਦਾ ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ ਵੀ ਜਿਹੜੀ ਕੁੜੀ ਨੂੰ ਮੈਂ ਪਿਆਰ ਕਰਦਾ ਸੀ ਵੀ ਉਹ ਕੁੜੀ ਨੇ ਮੈਨੂੰ ਅੱਜ ਆਪੇ ਫੋਨ ਕਰ ਲਿਆ। ਕਹਿੰਦਾ ਵੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਤੇ ਕਹਿੰਦਾ ਵੀ ਅਸੀਂ ਗੱਲਾਂ ਕਰਨ ਲੱਗ ਜਾਂਦੇ ਆ। ਕਹਿੰਦਾ ਵੀ ਮੈਂ ਵੀ ਨਵਾਂ ਨਵਾਂ ਗਿਆ ਹੁੰਦਾ, ਕੰਮ ਹਲੇ ਮੈਨੂੰ ਵੀ ਨਹੀਂ ਮਿਲਿਆ ਹੁੰਦਾ। ਮਹੀਨਾ ਡੇਢ ਕਹਿੰਦਾ ਵੀ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਕਹਿੰਦਾ ਵੀ ਗੱਲਾਂ ਕਰਦੇ ਇੰਨਾ ਕੁ ਅਸੀਂ ਰੁੱਝ ਜਾਂਦੇ ਆ ਵੀ ਦਿਨ ਰਾਤ ਅਸੀਂ ਇੱਕ ਕਰ ਦਿੰਦੇ ਆ, ਵੀ ਸਾਨੂੰ ਐਂ ਲੱਗਦਾ ਵੀ ਅਸੀਂ ਉਹ ਇੱਕ ਦੂਜੇ ਲਈ ਬਣੇ ਆ, ਵੀ ਸਾਡਾ ਹੀ ਆ ਸੱਚਾ ਪਿਆਰ। ਕਹਿੰਦਾ ਵੀ ਅਸੀਂ ਲੱਗੇ ਰਹਿੰਦੇ ਆ ਦਿਨ ਰਾਤ ਗੱਲਾਂ ਕਰਨ। ਕਹਿੰਦਾ ਵੀ ਐਵੇਂ ਮਹੀਨਾ ਡੇਢ ਲੰਘ ਜਾਂਦਾ। ਕਹਿੰਦਾ ਵੀ ਉਹ ਕੁੜੀ ਨੂੰ ਫਿਰ ਨਾ ਮੈਂ ਇੱਥੋਂ ਗਿਫਟ ਭੇਜਣੇ ਸ਼ੁਰੂ ਕਰ ਦਿੰਦਾ। ਕਦੇ ਮੈਂ ਕੋਈ ਚੀਜ਼ ਭੇਜਤੀ, ਕਦੇ ਕੋਈ ਚੀਜ਼ ਭੇਜਤੀ। ਕਹਿੰਦਾ ਵੀ ਮੇਰੇ ਤੋਂ ਇੱਕ ਗਲਤੀ ਹੋ ਜਾਂਦੀ ਆ ਵੀ ਮੈਂ ਉਸ ਕੁੜੀ ਨੂੰ ਆਪਣਾ ਸਾਰਾ ਬਾਇਓਡਾਟਾ ਦੱਸ ਦਿੰਦਾ ਵੀ ਅਸੀਂ ਕੀ ਕਮਾ ਰਹੇ ਹਾਂ, ਕੀ ਖਾ ਰਹੇ ਹਾਂ, ਵੀ ਸਾਡੀ ਕਿੰਨੀ ਇਨਕਮ ਆ, ਵੀ ਅਸੀਂ ਡੇਲੀ ਦੇ ਕਿੰਨੇ ਪੈਸੇ ਕਮਾ ਰਹੇ ਹਾਂ। ਕਹਿੰਦਾ ਵੀ ਉਹ ਕੁੜੀ ਹਿਸਾਬ ਪਾ ਜਾਂਦੀ ਆ ਮੇਰਾ। ਕਹਿੰਦਾ ਵੀ ਉਹ ਪੈਸੇ ਮੰਗਣੇ ਸ਼ੁਰੂ ਕਰ ਦਿੰਦੀ ਆ ਵੀ ਅੱਜ ਮੈਂ ਉੱਥੇ ਜਾਣਾ, ਅੱਜ ਮੈਂ ਆਹ ਚੀਜ਼ ਲੈਣੀ ਆ, ਮੈਨੂੰ ਪੰਜ ਹਜ਼ਾਰ ਦੇ ਦੇ, ਮੈਨੂੰ ਦਸ ਹਜ਼ਾਰ ਦੇ ਦੇ। ਕਹਿੰਦਾ ਵੀ ਮੈਂ ਤਾਂ ਉਹ ਕੁੜੀ ਨੂੰ ਦਿਲ ਤੋਂ ਪਿਆਰ ਕਰਦਾ, ਵੀ ਮੇਰੇ ਲਈ ਤਾਂ ਹੈ ਹੀ ਉਹ ਸਾਰਾ ਕੁਝ। ਕਹਿੰਦਾ ਵੀ ਜੇ ਉਹਨੇ ਪੰਜ ਹਜ਼ਾਰ ਮੰਗਣਾ, ਮੈਂ ਉਹਨੂੰ ਦਸ ਹਜ਼ਾਰ ਦੇ ਦੇਣਾ, ਜੇ ਉਹਨੇ ਦਸ ਮੰਗਣਾ, ਕਹਿੰਦਾ ਮੈਂ ਉਹਨੂੰ ਵੀਹ ਪਾ ਦੇਣਾ। ਕਹਿੰਦਾ ਵੀ ਚੱਲਦਾ ਰਿਹਾ ਐਵੇਂ ਹੀ। ਕਹਿੰਦਾ ਵੀ ਚੌਦਾਂ ਪੰਦਰਾਂ ਲੱਖ ਰੁਪਈਆ ਸੀ ਖਾਤੇ 'ਚ। ਕਹਿੰਦਾ ਵੀ ਨੇੜੇ ਲਾਤਾ, ਲੱਖ ਡੇਢ ਲੱਖ ਰੁਪਈਆ ਰਹਿ ਗਿਆ ਉਹਦੇ 'ਚ। ਕਹਿੰਦਾ ਵੀ ਘਰ ਦੇ ਦੇਖ ਲੈਂਦੇ ਨੇ ਵੀ ਖਾਤੇ 'ਚੋਂ ਪੈਸੇ ਕਿੱਥੇ ਗਏ। ਕਹਿੰਦਾ ਫਿਰ ਮੈਨੂੰ ਪੁੱਛਦੇ ਨੇ ਘਰ ਦੇ ਵੀ ਪੈਸੇ ਕਿੱਥੇ ਗਏ। ਕਹਿੰਦਾ ਵੀ ਫਿਰ ਮੈਨੂੰ ਦੱਸਣਾ ਪੈਂਦਾ। ਕਹਿੰਦਾ ਵੀ ਮੈਂ ਕੁੜੀ ਨਾਲ ਵੀ ਗੱਲ ਕਰ ਲੈਂਦਾ ਵੀ ਐਵੇਂ ਐਵੇਂ ਮੇਰੇ ਘਰੇ ਪਤਾ ਲੱਗ ਗਿਆ, ਵੀ ਤੂੰ ਆਪਣੇ ਘਰੇ ਵੀ ਗੱਲ ਕਰ ਲੈ ਤੇ ਆਪਾਂ ਰਿਸ਼ਤਾ ਕਰਾ ਲਈਏ ਹੁਣ। ਕਹਿੰਦਾ ਵੀ ਮੈਂ ਆਪਦੇ ਘਰਦਿਆਂ ਨੂੰ ਕਹਿ ਕੇ ਮਨਾ ਲੈਂਦਾ ਵੀ ਮੈਂ ਤਾਂ ਇਸੇ ਕੁੜੀ ਨਾਲ ਵਿਆਹ ਕਰਾਉਣਾ, ਮੈਂ ਇਸੇ ਨੂੰ ਪਿਆਰ ਕਰਦਾ, ਨਹੀਂ ਤਾਂ ਮੈਂ ਇਹਦੇ ਬਿਨਾਂ ਮਰ ਜਾਣਾ, ਵੀ ਮੇਰਾ ਇਹਦੇ ਨਾਲ ਤੁਸੀਂ ਰਿਸ਼ਤਾ ਕਰ ਦਿਓ। ਕਹਿੰਦਾ ਵੀ ਘਰ ਦੇ ਵੀ ਚੱਲ ਸੋਚਦੇ ਨੇ ਵੀ ਬਈ ਇਕੱਲਾ ਇਕੱਲਾ ਮੁੰਡਾ ਵੀ ਕੱਲ੍ਹ ਨੂੰ ਕੁਛ ਗਲਤ ਕਰ ਜੂਗਾ। ਕਹਿੰਦਾ ਵੀ ਪੁੱਛ ਪੜਤਾਲ ਕਰਕੇ ਕਹਿੰਦਾ ਵੀ ਮੇਰਾ ਰਿਸ਼ਤਾ ਕਰਾ ਦਿੰਦੇ ਨੇ ਉਹ ਕੁੜੀ ਨਾਲ। ਕਹਿੰਦਾ ਵੀ ਰਿਸ਼ਤਾ ਹੋ ਜਾਂਦਾ, ਲੰਘਦਾ ਮਹੀਨਾ ਡੇਢ ਐਵੇਂ ਫਿਰ ਅਸੀਂ ਦਿਨ ਰਾਤ ਕਹਿੰਦਾ ਉਹ ਉਵੇਂ ਪਹਿਲਾਂ ਵਾਂਗੂ ਇੱਕ ਕੀਤਾ ਹੁੰਦਾ ਸੀ ਗੱਲਾਂ ਕਰ ਕਰਕੇ। ਕਹਿੰਦਾ ਵੀ ਇਹ ਕੁੜੀ ਮੈਨੂੰ ਇੱਕ ਦਿਨ ਕਹਿੰਦੀ ਆ ਵੀ ਹੁਣ ਮੈਂ ਕਾਲਜ ਪੜ੍ਹਨ ਲੱਗਣਾ ਤੇ ਮੈਨੂੰ ਆਉਣਾ ਜਾਣਾ ਬਹੁਤ ਔਖਾ ਹੁੰਦਾ, ਵੀ ਤੂੰ ਐਂ ਕਰ ਵੀ ਤੂੰ ਮੈਨੂੰ ਕੋਠੀ ਲੈ ਦੇ।
ਕਹਿੰਦਾ ਵੀ ਮੈਂ ਘਰ ਗੱਲ ਕਰਦਾ ਤੇ ਘਰੇ ਕਹਿੰਦਾ ਵੀ ਹੁਣ ਵੀ ਰਿਸ਼ਤਾ ਤਾਂ ਹੋ ਹੀ ਗਿਆ, ਅੰਗੇਜਮੈਂਟ ਹੋ ਗਈ, ਹੁਣ ਆਪਣੇ ਘਰ ਦੀ ਨੂੰਹ ਆ ਉਹ, ਵੀ ਐਵੇਂ ਧੱਕੇ ਖਾਂਦੀ ਚੰਗੀ ਨਹੀਂ ਲੱਗਦੀ, ਵੀ ਆਪਾਂ ਐਂ ਕਰਦੇ ਵੀ ਆਪਾਂ ਉਹਨੂੰ ਕੋਠੀ ਲੈ ਦਿੰਦੇ ਹਾਂ। ਕਹਿੰਦਾ ਵੀ ਚੱਲ ਵੀ ਮੈਂ ਘਰੇ ਜ਼ੋਰ ਜ਼ਾਰ ਪਾ ਕੇ ਤੇ ਉਹਨੂੰ ਸ਼ਹਿਰ 'ਚ ਕੋਠੀ ਲੈ ਦਿੰਦਾ। ਕੋਠੀ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਐਵੇਂ ਹੀ। ਕਹਿੰਦਾ ਵੀ ਮਹੀਨੇ ਕੁ ਬਾਅਦ ਉਹ ਕੁੜੀ ਮੈਨੂੰ ਕਹਿਣ ਲੱਗਦੀ ਆ ਵੀ ਜਿਹੜੀ ਤੂੰ ਕੋਠੀ ਲਈ ਆ ਵੀ ਇਹ ਮੇਰੇ ਨਾਮ ਕਰਾ ਦੇ। ਕਹਿੰਦਾ ਵੀ ਜਦੋਂ ਮੈਂ ਘਰੇ ਇਹ ਗੱਲ ਕਰਦਾ ਤਾਂ ਮੇਰੇ ਘਰ ਦੇ, ਮੇਰੇ ਫਾਦਰ ਸਾਹਿਬ ਕਹਿੰਦਾ ਵੀ ਮੈਨੂੰ ਬਹੁਤ ਰੋਕਦੇ ਨੇ ਵੀ ਤੂੰ ਇਹ ਕੰਮ ਨਾ ਕਰ, ਵੀ ਹਲੇ ਵਿਆਹ ਨਹੀਂ ਹੋਇਆ, ਵੀ ਤੂੰ ਪਹਿਲਾਂ ਹੀ ਉਹਦੇ ਨਾਮ ਕੋਠੀ ਨਾ ਕਰਾ। ਕਹਿੰਦਾ ਵੀ ਮੈਂ ਤਾਂ ਇੰਨਾ ਕੁ ਅੰਨ੍ਹਾ ਹੁੰਦਾ ਉਹਦੇ ਪਿਆਰ ਦੇ ਵਿੱਚ ਵੀ ਮੈਨੂੰ ਕਿਸੇ ਹੋਰ ਪਾਸੇ ਕੁਝ ਦਿਸਦਾ ਹੀ ਨਹੀਂ। ਕਹਿੰਦਾ ਵੀ ਮੈਂ ਉਹ ਕੋਠੀ ਵੀ ਉਹਦੇ ਨਾਮ ਕਰਾ ਦਿੰਦਾ। ਕਹਿੰਦਾ ਵੀ ਟਾਈਮ ਲੰਘਦਾ ਜਾਂਦਾ। ਕਹਿੰਦਾ ਵੀ ਇਹ ਕੁੜੀ ਕੀ ਕਰਦੀ ਆ ਵੀ ਬਾਅਦ ਚੋਂ ਮੇਰੇ ਨਾਲ ਗੱਲ ਕਰਨਾ ਘਟਾ ਦਿੰਦੀ ਆ ਬਿਲਕੁਲ। ਕਦੇ ਕਹਿੰਦੀ ਆ ਵੀ ਮੈਂ ਅੱਜ ਭੂਆ ਕੋਲ ਚੱਲੀ ਆ, ਕਦੇ ਮੈਂ ਅੱਜ ਮਾਸੀ ਕੋਲ ਜਾ ਰਹੀ ਆ, ਕਦੇ ਮੈਂ ਕਿਤੇ ਚੱਲੀ ਆ। ਤੇ ਕਹਿੰਦਾ ਵੀ ਇਹਨੇ ਜਮਾਂ ਗੱਲ ਘਟਾਤੀ ਮੇਰੇ ਨਾਲ। ਕਹਿੰਦਾ ਵੀ ਮੈਂ ਇਕੱਲਾ ਇਕੱਲਾ ਰਹਿਣ ਲੱਗ ਗਿਆ। ਕਿਤੇ ਕਿਤੇ ਮੇਰੇ ਵੀ ਦਿਮਾਗ 'ਚ ਸ਼ੱਕ ਪੈਦਾ ਹੋਣ ਲੱਗ ਗਿਆ ਵੀ ਮੈਂ ਤਾਂ ਇੰਨੇ ਪੈਸੇ ਵੀ ਖਵਾਈ ਬੈਠਾ, ਕੋਠੀ ਵੀ ਦਵਾਈ ਬੈਠਾ, ਵੀ ਹੁਣ। ਕਹਿੰਦਾ ਵੀ ਮੇਰਾ ਨਾ ਇੱਕ ਯਾਰ ਹੁੰਦਾ, ਉਸੇ ਕਾਲਜ 'ਚ ਪੜ੍ਹਦਾ ਜਿਹੜੇ ਕਾਲਜ 'ਚ ਇਹ ਕੁੜੀ ਨੇ ਐਡਮਿਸ਼ਨ ਲਈ ਹੁੰਦੀ ਆ। ਕਹਿੰਦਾ ਵੀ ਮੈਂ ਉਹਦੇ ਨਾਲ ਗੱਲ ਕਰਦਾ, ਉਹਨੂੰ ਸਾਰੀ ਗੱਲਬਾਤ ਦੱਸਦਾ ਵੀ ਐਵੇਂ ਐਵੇਂ ਫਲਾਣੀ ਫਲਾਣੀ ਕੁੜੀ ਆ, ਵੀ ਮੇਰਾ ਉਹਦੇ ਨਾਲ ਰਿਸ਼ਤਾ ਹੋ ਗਿਆ। ਕਹਿੰਦਾ ਮੈਂ ਉਹ ਮੁੰਡੇ ਨੂੰ ਕਹਿਣਾ ਵੀ ਤੂੰ ਇਹ ਕੁੜੀ ਦੀ ਮੈਨੂੰ ਕਾਲ ਡਿਟੇਲ ਕਢਾ ਕੇ ਦੇ ਤੇ ਕੁੜੀ ਬਾਰੇ ਪਤਾ ਕਰ ਵੀ ਕੁੜੀ ਹੈ ਕਿਵੇਂ ਦੀ ਆ। ਕਹਿੰਦਾ ਵੀ ਉਹ ਮੁੰਡਾ ਮੈਨੂੰ ਕਹਿੰਦਾ ਵੀ ਕੁੜੀ ਤਾਂ ਬਹੁਤ ਸਿਆਣੀ ਆ, ਵੀ ਮੈਂ ਕੁੜੀ ਨੂੰ ਕੁੜੀ ਨੂੰ ਜਾਣਦਾ, ਵੀ ਇੱਥੇ ਕਾਲਜ ਦੇ ਵਿੱਚ ਹੀ ਹੁੰਦੀ ਆ, ਵੀ ਕੁੜੀ ਸਿਆਣੀ ਆ, ਸਾਊ ਆ। ਕਹਿੰਦਾ ਮੈਂ ਫਿਰ ਵੀ ਉਹਨੂੰ ਕਹਿੰਦਾ ਵੀ ਨਹੀਂ, ਵੀ ਤੂੰ ਮੈਨੂੰ ਇਹਦੇ ਕਾਲ ਡਿਟੇਲ ਕਢਾ ਕੇ ਦੇ। ਕਹਿੰਦਾ ਵੀ ਮੁੰਡਾ ਕਹਿੰਦਾ ਵੀ ਤੀਹ ਪੈਂਤੀ ਹਜ਼ਾਰ ਰੁਪਇਆ ਲੱਗਣਾ, ਵੀ ਮੈਂ ਕਢਵਾ ਦੂੰਗਾ। ਕਹਿੰਦਾ ਵੀ ਮੈਂ ਉਹਨੂੰ ਪੈਂਤੀ ਹਜ਼ਾਰ ਰੁਪਇਆ ਪਾ ਦਿੰਦਾ ਵੀ ਮੈਨੂੰ ਕਾਲ ਡਿਟੇਲ ਕਢਾ ਦੇ। ਕਹਿੰਦਾ ਵੀ ਉਹਨੂੰ ਮੈਂ ਪੈਂਤੀ ਹਜ਼ਾਰ ਪਾਉਂਦਾ ਤੇ ਉਹ ਮੈਨੂੰ ਕਾਲ ਡਿਟੇਲ ਕਢਾ ਦਿੰਦਾ। ਕਹਿੰਦਾ ਉਹ ਕੀ ਕਰਦਾ ਵੀ ਸਾਰੀ ਕਾਲ ਡਿਟੇਲ ਮੈਨੂੰ ਐਡਿਟ ਕਰਕੇ ਭੇਜ ਦਿੰਦਾ, ਵਿੱਚੋਂ ਮੇਨ ਮੇਨ ਨੰਬਰ ਕੱਟ ਕੇ ਸਿਰਫ ਮੇਰਾ ਤੇ ਉਹ ਕੁੜੀ ਦਾ ਜਾਂ ਉਹਦੇ ਘਰਦਿਆਂ ਦਾ ਨੰਬਰ ਛੱਡ ਕੇ ਮੈਨੂੰ ਕਾਲ ਡਿਟੇਲ ਭੇਜ ਦਿੰਦਾ। ਕਹਿੰਦਾ ਮੈਂ ਜਦੋਂ ਕਾਲ ਡਿਟੇਲ ਦੇਖਦਾ ਵੀ ਮੈਂ ਮੈਨੂੰ ਬਹੁਤ ਸ਼ਰਮ ਆਉਂਦੀ ਆ ਆਪਣੇ ਆਪ ਤੇ ਵੀ ਮੈਂ ਕੁੜੀ ਤੇ ਸ਼ੱਕ ਕਰੀ ਜਾਂਦਾ ਵੀ ਇਹ ਕੁੜੀ ਤਾਂ ਕਿਸੇ ਹੋਰ ਨਾਲ ਗੱਲ ਹੀ ਨਹੀਂ ਕਰਦੀ। ਕਹਿੰਦਾ ਵੀ ਚਲੋ ਟਾਈਮ ਲੰਘ ਜਾਂਦਾ, ਸਾਡੀ ਫੇਰ ਗੱਲਬਾਤ ਹੁੰਦੀ ਆ, ਚਲੋ ਥੋੜ੍ਹੀ ਹੁੰਦੀ ਆ ਚਾਹੇ ਬਹੁਤੀ ਹੁੰਦੀ ਆ, ਵੀ ਕਹਿੰਦਾ ਵੀ ਮੈਨੂੰ ਯਕੀਨ ਹੋ ਜਾਂਦਾ ਵੀ ਇਹ ਕਿਸੇ ਹੋਰ ਨਾਲ ਗੱਲ ਨਹੀਂ ਕਰਦੀ। ਫਿਰ ਕੁੜੀ ਮੈਨੂੰ ਇੱਕ ਦਿਨ ਕਹਿੰਦੀ ਆ ਵੀ ਮੈਂ ਨਾ ਤੇਰੇ ਲਈ ਕੋਈ ਸਮਾਨ ਭੇਜਣਾ ਇੱਥੋਂ, ਵੀ ਮੈਂ ਇੱਥੋਂ ਪਾਰਸਲ ਕਰਾ ਦੂੰਗੀ, ਪਾਰਸਲ ਭੇਜ ਦੂੰਗੀ, ਵੀ ਤੇਰੇ ਲਈ ਮੈਂ ਕੱਪੜੇ ਆ ਥੋੜ੍ਹੇ ਬਹੁਤੇ, ਪੈਂਟਾਂ ਸ਼ਰਟਾਂ ਨੇ ਤੇ ਹੋਰ ਸਮਾਨ ਆ, ਵੀ ਮੈਂ ਤੇਰੇ ਲਈ ਭੇਜਦੀ ਆ। ਕਹਿੰਦਾ ਵੀ ਮੈਂ ਕੁੜੀ ਨੂੰ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ ਵੀ ਭੇਜ ਦੀਂ।
ਅਤੇ ਕਹਿੰਦਾ ਵੀ ਉਹ ਕੱਪੜੇ ਦੇ ਵਿੱਚ ਨਾ ਉਹ ਇੱਕ ਹਰੇ ਕੱਪੜੇ ਦੇ ਵਿੱਚ ਇੱਕ ਤਵੀਤ ਭੇਜਦੀ ਆ, ਹਰੇ ਕੱਪੜੇ ਦੇ ਵਿੱਚ ਤਵੀਤ ਨੂੰ ਬੰਨ੍ਹ ਕੇ ਕਹਿੰਦਾ ਪੈਂਟ ਦੀ ਜੇਬ 'ਚ ਪਾ ਦਿੰਦੀ ਆ। ਅਤੇ ਕਹਿੰਦਾ ਵੀ ਉਹ ਕੁੜੀ ਮੈਨੂੰ ਕਹਿੰਦੀ ਆ ਵੀ ਤੂੰ ਇਹ ਸਮਾਨ ਇਕੱਲੇ ਨੇ ਇਕੱਲੇ ਨੇ ਖੋਲ੍ਹਣਾ, ਵੀ ਤੇਰੇ ਕੋਲ ਨਹੀਂ ਕੋਈ ਹੋਣਾ ਚਾਹੀਦਾ ਅਤੇ ਜਦੋਂ ਵੀ ਤੂੰ ਇਹ ਸਮਾਨ ਖੋਲ੍ਹੂੰਗਾ। ਕਹਿੰਦਾ ਵੀ ਚਲੋ ਦਸ ਪੰਦਰਾਂ ਦਿਨਾਂ ਦੇ ਵਿੱਚ ਉਹ ਸਮਾਨ ਮੇਰੇ ਕੋਲ ਉੱਥੇ ਆ ਪਹੁੰਚ ਜਾਂਦਾ। ਕਹਿੰਦਾ ਜਦੋਂ ਮੈਂ ਉਹ ਸਮਾਨ ਖੋਲ੍ਹਦਾ, ਕਹਿੰਦਾ ਪੈਂਟ ਦੀ ਜੇਬ ਦੇ ਵਿੱਚੋਂ ਮੈਨੂੰ ਹਰੇ ਕੱਪੜੇ ਦੇ ਵਿੱਚ ਇੱਕ ਤਵੀਤ ਮਿਲਦਾ। ਕਹਿੰਦਾ ਵੀ ਕੁੜੀ ਨਾਲ ਮੈਂ ਫੋਨ 'ਤੇ ਗੱਲ ਕਰਦਾ, ਕਹਿੰਦਾ ਵੀ ਕੁੜੀ ਮੈਨੂੰ ਕਹਿੰਦੀ ਆ ਵੀ ਤੂੰ ਕਿਸੇ ਨੂੰ ਇਹ ਤਵੀਤ ਬਾਰੇ ਕੁਛ ਨਹੀਂ ਦੱਸਣਾ, ਆਪਣੇ ਘਰੇ ਆਪਣੇ ਯਾਰਾਂ ਦੋਸਤਾਂ ਨੂੰ ਕਿਸੇ ਨੂੰ ਕੁਛ ਨਹੀਂ ਦੱਸਣਾ ਇਹ ਤਵੀਤ ਬਾਰੇ, ਅਤੇ ਨਾ ਤੂੰ ਕਦੀ ਕੋਈ ਗੱਲ ਕਰਨੀ ਆ, ਅਤੇ ਬਸ ਇਹਨੂੰ ਤੂੰ ਕਹਿੰਦਾ ਵੀ ਆਪਣੇ ਬਟਵੇ ਦੇ ਵਿੱਚ ਪਾ ਕੇ ਆਪਣੇ ਕੋਲ ਰੱਖਣਾ ਚੌਵੀ ਘੰਟੇ, ਵੀ ਇਹਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਤੂੰ। ਕਹਿੰਦਾ ਵੀ ਮੈਂ ਕੁੜੀ ਨੂੰ ਪੁੱਛਣਾ ਵੀ ਇਹ ਤਵੀਤ ਹੈ ਕਾਹਦਾ ਜਿਹੜਾ ਤੂੰ ਮੇਰੇ ਲਈ ਭੇਜਿਆ। ਕਹਿੰਦਾ ਕੁੜੀ ਕਹਿੰਦੀ ਆ ਵੀ ਇਹ ਤਵੀਤ ਮੈਂ ਬਾਬੇ ਪੀਰ ਤੋਂ ਲਿਆਈ ਆ ਕਰਾ ਕੇ, ਵੀ ਆਪਾਂ ਕਦੇ ਦੂਰ ਨਾ ਹੋਈਏ, ਆਪਾਂ ਕਦੇ ਵੱਖ ਨਾ ਹੋਈਏ, ਵੀ ਆਪਾਂ ਹਮੇਸ਼ਾ ਇਕੱਠੇ ਰਹੀਏ, ਜਿਹੜਾ ਆਪਣਾ ਪਿਆਰ ਆ ਇਹ ਸਦਾ ਐਵੇਂ ਹੀ ਬਣਿਆ ਰਹੇ। ਕਹਿੰਦਾ ਵੀ ਮੈਂ ਤਾਂ ਬਹੁਤ ਖੁਸ਼ ਹੋ ਜਾਂਦਾ ਵੀ ਇੰਨੀ ਸੋਹਣੀ ਕੁੜੀ, ਉੱਪਰੋਂ ਇੰਨਾ ਇਹ ਮੇਰਾ ਕਰ ਰਹੀ ਆ। ਕਹਿੰਦਾ ਵੀ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਕਹਿੰਦਾ ਵੀ ਮੈਂ ਸਾਰਾ ਦਿਨ ਖੁਸ਼-ਖੁਸ਼ ਰਹਿੰਦਾ ਵੀ ਵੀ ਸੱਚਾ ਵੀ ਪਰਮਾਤਮਾ ਇੰਨੀ ਸੋਹਣੀ ਕੁੜੀ ਮਿਲ ਗਈ, ਉੱਪਰੋਂ ਇੰਨਾ ਪਿਆਰ ਕਰਨ ਵਾਲੀ ਮਿਲ ਗਈ। ਕਹਿੰਦਾ ਵੀ ਚਲੋ ਲੰਘਦਾ ਥੋੜ੍ਹਾ ਟਾਈਮ। ਕਹਿੰਦਾ ਫਿਰ ਬਾਅਦ 'ਚੋਂ ਦੋ ਕੁ ਮਹੀਨਿਆਂ ਬਾਅਦ ਕਹਿੰਦਾ ਵੀ ਇਹ ਕੁੜੀ ਮੈਨੂੰ ਅਚਾਨਕ ਇੱਕ ਦਿਨ ਫੋਨ ਕਰਕੇ ਕਹਿੰਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਵੀ ਮੇਰੇ ਘਰ ਦੇ ਨਹੀਂ ਮੰਨਦੇ। ਕਹਿੰਦਾ ਵੀ ਜਦੋਂ ਮੈਂ ਇਹ ਗੱਲ ਸੁਣਦਾ ਆਂਦਾ ਵੀ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਵੀ ਜਿਹੜੀ ਕੁੜੀ ਮੈਨੂੰ ਇੰਨਾ ਪਿਆਰ ਕਰਦੀ ਸੀ ਵੀ ਅੱਜ ਇੱਕੇ ਲਖਤ ਇਹਨੇ ਕਹਿ ਤਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਕਹਿੰਦਾ ਵੀ ਭਰਾਵੋ ਮੈਂ ਤਾਂ ਰੋਣ ਲੱਗ ਜਾਂਦਾ, ਸਾਰਾ ਸਾਰਾ ਦਿਨ ਅੰਦਰ ਬੈਠ ਕੇ ਸਾਰਾ ਸਾਰਾ ਦਿਨ ਰੋਈ ਜਾਂਦਾ, ਸਾਰੀ ਸਾਰੀ ਰਾਤ ਰੋਈ ਜਾਂਦਾ, ਵੀ ਮੇਰਾ ਬੁਰਾ ਹਾਲ ਹੋ ਜਾਂਦਾ ਰੋ ਰੋ ਕੇ। ਕਹਿੰਦੇ ਵੀ ਘਰ ਦੇ ਵੀ ਦੇਖਦੇ ਨੇ ਵੀ ਇਹਨੇ ਕੀ ਹਾਲਤ ਕਰ ਲਈ, ਵੀ ਇਹਨੇ ਤਾਂ ਮਰ ਜਾਣਾ, ਇਹਨੇ ਤਾਂ ਬਚਣਾ ਹੀ ਨਹੀਂ ਹੈਗਾ ਇਸ ਹਿਸਾਬ ਨਾਲ। ਕਹਿੰਦੇ ਵੀ ਸੋ ਮੈਨੂੰ ਬਹੁਤ ਬਾਹਰ ਅੰਦਰ ਘੁਮਾਉਂਦੇ ਨੇ, ਕਦੇ ਕਿਤੇ ਲੈ ਕੇ ਜਾਂਦੇ ਨੇ, ਕਦੇ ਕਿਤੇ, ਵੀ ਚੱਲ ਇਹ ਸਹੀ ਹੋ ਜਾਊਗਾ। ਕਹਿੰਦਾ ਪਰ ਮੇਰਾ ਧਿਆਨ ਤਾਂ ਉਹਦੇ 'ਚ ਹੀ ਸੀ ਸਾਰਾ, ਵੀ ਜਿਹਨੂੰ ਮੈਂ ਇੰਨਾ ਪਿਆਰ ਕੀਤਾ ਵੀ ਉਹ ਐਵੇਂ ਕਰ ਗਈ ਮੇਰੇ ਨਾਲ, ਵੀ ਮੈਂ ਵੀ ਮੈਂ ਤਾਂ ਬਚਣਾ ਨਹੀਂ ਉਹਦੇ ਬਿਨਾਂ, ਮੈਂ ਤਾਂ ਉਹਦੇ ਨਾਲ ਹੀ ਰਹਿਣਾ, ਉਹਦੇ ਨਾਲ ਹੀ ਵਿਆਹ ਕਰਾਉਣਾ। ਕਹਿੰਦਾ ਵੀ ਚਲੋ ਮਹੀਨਾ ਡੇਢ ਨਿਕਲਦਾ, ਵੀ ਮੇਰਾ ਐਵੇਂ ਹੀ ਬੁਰਾ ਹਾਲ ਹੁੰਦਾ ਰੋ ਰੋ ਕੇ। ਕਹਿੰਦਾ ਕੁੜੀ ਦਾ ਫੋਨ ਆਉਂਦਾ ਫਿਰ ਮੈਨੂੰ ਮਹੀਨੇ ਡੇਢ ਬਾਅਦ। ਉਹ ਕੁੜੀ ਕਹਿੰਦੀ ਆ ਵੀ ਜਿਹੜਾ ਮੈਂ ਤੈਨੂੰ ਤਵੀਤ ਦਿੱਤਾ ਸੀ ਵੀ ਉਹ ਤਵੀਤ ਕਿੱਥੇ ਆ? ਕਹਿੰਦਾ ਵੀ ਮੈਂ ਉਹਨੂੰ ਦੱਸਦਾ ਵੀ ਤਵੀਤ ਤਾਂ ਮੇਰੇ ਕੋਲ ਹੀ ਆ, ਮੇਰੇ ਬਟਵੇ ਦੇ ਵਿੱਚ ਹੀ ਆ। ਅਤੇ ਉਹ ਕਹਿੰਦਾ ਵੀ ਕੁੜੀ ਮੈਨੂੰ ਕਹਿੰਦੀ ਆ ਵੀ ਚੱਲ ਵੀ ਤਵੀਤ ਨੂੰ ਦੂਰ ਨਾ ਕਰੀਂ, ਵੀ ਤੂੰ ਤਵੀਤ ਆਪਣੇ ਕੋਲ ਹੀ ਰੱਖੀਂ, ਵੀ ਚੱਲ ਮੈਂ ਇੱਧਰ ਕਿਸੇ ਬਾਬੇ ਨਾਲ ਗੱਲ ਕਰਦੀ ਹਾਂ, ਵੀ ਕੀ ਪਤਾ ਵੀ ਮੇਰੀ ਮਾਂ ਮੰਨ ਜੇ ਹੈ ਨਾ, ਵੀ ਕੀ ਪਤਾ ਆਪਣਾ ਵਿਆਹ ਹੋ ਜੇ। ਕਹਿੰਦਾ ਵੀ ਜਦੋਂ ਉਹ ਮੈਨੂੰ ਇੰਨੀ ਗੱਲ ਕਹਿੰਦੀ ਆ ਵੀ ਮੈਂ ਦੁਬਾਰਾ ਹੌਸਲੇ ਜਿਹੇ 'ਚ ਆ ਜਾਂਦਾ ਵੀ ਹਾਲੇ ਵੀ ਇਹ ਕਰਦੀ ਆ ਮੇਰਾ, ਵੀ ਕੀ ਪਤਾ ਚੱਲ ਸਾਡਾ ਵਿਆਹ ਹੋ ਜੇ। ਕਹਿੰਦਾ ਵੀ ਮੈਂ ਵੀ ਉਵੇਂ ਹੀ ਉਹਦੀ ਗੱਲ ਸੁਣ ਕੇ ਮੈਂ ਕਿਸੇ ਨੂੰ ਕੁਛ ਨਹੀਂ ਦੱਸਦਾ। ਕਹਿੰਦਾ ਵੀ ਮੇਰਾ ਹਾਲ ਬੁਰਾ ਹੁੰਦਾ, ਘਰਦਿਆਂ ਤੋਂ ਦੇਖਿਆ ਨਹੀਂ ਜਾਂਦਾ ਮੇਰਾ ਇਹ ਹਾਲ। ਕਹਿੰਦੇ ਇੱਧਰ ਪੰਜਾਬ ਦੇ ਵਿੱਚ ਸਾਡੇ ਰਿਸ਼ਤੇਦਾਰ ਹੁੰਦੇ ਨੇ ਅਤੇ ਘਰ ਦੇ ਉਹ ਰਿਸ਼ਤੇਦਾਰਾਂ ਨੂੰ ਕਿਸੇ ਬਾਬੇ ਕੋਲ ਭੇਜਦੇ ਨੇ, ਅਤੇ ਕਹਿੰਦੇ ਵੀ ਉਹ ਬਾਬਾ ਅੱਗੋਂ ਕਹਿੰਦਾ ਵੀ ਉਹ ਮੁੰਡੇ ਕੋਲ ਇੱਕ ਤਵੀਤ ਆ, ਕਹਿੰਦਾ ਵੀ ਉਹ ਜਿੰਨਾ ਚਿਰ ਉਹ ਤਵੀਤ ਉਹਦੇ ਕੋਲ ਰਹੂਗਾ ਵੀ ਤੁਹਾਡਾ ਮੁੰਡਾ ਸਹੀ ਨਹੀਂ ਹੋ ਸਕਦਾ। ਕਹਿੰਦਾ ਵੀ ਘਰ ਦੇ ਮੈਨੂੰ ਪੁੱਛਦੇ ਨੇ ਵੀ ਐਵੇਂ ਐਵੇਂ ਤੇਰੇ ਕੋਲ ਕੋਈ ਤਵੀਤ ਆ। ਕਹਿੰਦਾ ਵੀ ਮੈਨੂੰ ਤਾਂ ਉਹ ਕੁੜੀ ਨੇ ਕਿਹਾ ਹੋਇਆ ਸੀ ਵੀ ਤੂੰ ਕਿਸੇ ਨੂੰ ਕੁਛ ਨਹੀਂ ਦੱਸਣਾ ਤਵੀਤ ਬਾਰੇ। ਕਹਿੰਦਾ ਵੀ ਮੈਂ ਮੰਨ ਕੇ ਨਹੀਂ ਆਇਆ, ਮੈਂ ਮੰਨਿਆ ਨਹੀਂ ਹੈਗਾ ਇਹਨਾਂ ਕੋਲ ਵੀ। ਕਹਿੰਦਾ ਵੀ ਮੈਂ ਕਹਿ ਤਾ ਮੇਰੇ ਕੋਲ ਤਾਂ ਕੋਈ ਤਵੀਤ ਨਹੀਂ ਹੈਗਾ। ਕਹਿੰਦਾ ਵੀ ਚੱਲ ਵੀ ਘਰ ਦੇ ਪੁੱਛਦੇ ਨੇ, ਮੈਂ ਮੁੱਕਰ ਜਾਂਦਾ ਵੀ ਮੇਰੇ ਕੋਲ ਨਹੀਂ ਹੈਗਾ ਕੋਈ ਤਵੀਤ। ਕਹਿੰਦਾ ਵੀ ਮੈਂ ਸੋ ਜਾਂਦਾ। ਕਹਿੰਦਾ ਫਿਰ ਇਹ ਰਾਤ ਨੂੰ ਮੇਰੀ ਤਲਾਸ਼ੀ ਲੈਂਦੇ ਨੇ, ਬਟਵਾ ਚੱਕਦੇ ਨੇ ਵੀ ਬਟਵੇ ਦੇ ਵਿੱਚੋਂ ਇਹਨਾਂ ਨੂੰ ਤਵੀਤ ਮਿਲ ਜਾਂਦਾ। ਕਹਿੰਦਾ ਵੀ ਚਲੋ ਇਹ ਤਵੀਤ ਕੱਢ ਲੈਂਦੇ ਨੇ। ਕਹਿੰਦੇ ਵੀ ਤਵੀਤ ਕੱਢ ਕੇ ਫਿਰ ਥੋੜ੍ਹੇ ਕੁ ਟਾਈਮ ਬਾਅਦ ਕਹਿੰਦਾ ਵੀ ਮੇਰਾ ਫਰਕ ਪੈਣਾ ਸ਼ੁਰੂ ਹੋ ਜਾਂਦਾ, ਵੀ ਮੈਂ ਠੀਕ ਹੋਣਾ ਸ਼ੁਰੂ ਹੋ ਜਾਂਦਾ ਜਿਵੇਂ ਹੀ ਉਹ ਤਵੀਤ ਮੇਰੇ ਤੋਂ ਦੂਰ ਜਾਂਦਾ। ਕਹਿੰਦੇ ਵੀ ਇਹ ਤਵੀਤ ਮੇਰੇ ਤੋਂ ਦੂਰ ਹੋ ਜਾਂਦਾ, ਪੰਦਰਾਂ ਕੁ ਦਿਨਾਂ 'ਚ ਕਹਿੰਦਾ ਵੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ, ਵੀ ਮੈਂ ਵੀ ਮੈਂ ਉਹਨੂੰ ਭੁੱਲਣਾ ਸ਼ੁਰੂ ਹੋ ਜਾਂਦਾ, ਵੀ ਨਫ਼ਰਤ ਹੋਣ ਲੱਗ ਜਾਂਦੀ ਹੈ ਮੈਨੂੰ ਉਹ ਕੁੜੀ ਨਾਲ, ਵੀ ਜੋ ਜੋ ਉਹਨੇ ਮੇਰੇ ਨਾਲ ਕੀਤਾ। ਅਤੇ ਕਹਿੰਦਾ ਵੀ ਭਰਾਵੋ ਹੋਰ ਟਾਈਮ ਲੰਘਦਾ, ਮਹੀਨਾ ਦੋ ਮਹੀਨੇ ਲੱਗ ਜਾਂਦੇ ਨੇ। ਕਹਿੰਦਾ ਵੀ ਮੈਂ ਬਿਲਕੁਲ ਸਹੀ ਹੋ ਜਾਂਦਾ, ਵੀ ਮੈਨੂੰ ਜਮਾਂ ਹੀ ਨਫ਼ਰਤ ਹੋ ਜਾਂਦੀ ਆ ਕੁੜੀ ਨਾਲ ਟੋਟਲੀ, ਵੀ ਜਿਵੇਂ ਉਹ ਮੇਰੇ ਤੋਂ ਤਵੀਤ ਦੂਰ ਹੁੰਦਾ। ਕਹਿੰਦਾ ਵੀ ਜਦੋਂ ਮੈਂ ਬਿਲਕੁਲ ਸਹੀ ਹੋ ਜਾਂਦਾ ਵੀ ਫਿਰ ਮੈਂ ਪੰਜਾਬ ਫੋਨ ਕਰਦਾ ਵੀ ਮੈਂ ਪਤਾ ਤਾਂ ਕਰਾਂ ਵੀ ਇਹ ਕੁੜੀ ਨੇ ਮੇਰੇ ਨਾਲ ਐਵੇਂ ਕੀਤਾ ਕਿਉਂ ਆ। ਕਹਿੰਦਾ ਵੀ ਜਦੋਂ ਮੈਂ ਡਿਟੇਲ ਕਢਾਉਂਦਾ, ਪੰਜਾਬ ਫੋਨ ਕਰਦਾ, ਕਹਿੰਦਾ ਵੀ ਫਿਰ ਮੈਨੂੰ ਪਤਾ ਲੱਗਦਾ ਵੀ ਇਹ ਜਿਹੜੀਆਂ ਮਾਵਾਂ ਧੀਆਂ ਨੇ ਇਹਨਾਂ ਨੇ ਤਾਂ ਐਵੇਂ ਬਹੁਤ ਮੁੰਡੇ ਲੁੱਟ ਲਏ ਇੱਥੇ, ਵੀ ਇਹਨਾਂ ਦਾ ਤਾਂ ਕੰਮ ਹੀ ਇਹ ਆ ਵੀ ਵਧੀਆ ਘਰ ਦੀ ਸਾਮੀ ਦੇਖੋ ਅਤੇ ਉਹਨਾਂ ਨੂੰ ਲੁੱਟ ਲਓ, ਪੈਸੇ ਖਾ ਲਓ, ਪ੍ਰੋਪਰਟੀ ਬਣਾ ਲਓ, ਜਿਵੇਂ ਜਿਵੇਂ ਵੀ ਬਸ ਹੱਥ ਫਿਰਦਾ ਵੀ ਫੇਰ ਲਓ। ਕਹਿੰਦਾ ਵੀ ਫੇਰ ਮੈਂ ਪਤਾ ਕਰਦਾ ਵੀ ਜਿਹੜੇ ਉਹ ਮੁੰਡਾ ਮੇਰਾ ਯਾਰ ਦੋਸਤ ਜਿਹਨੂੰ ਮੈਂ ਡਿਟੇਲ ਕਢਾਉਣ ਨੂੰ ਕਿਹਾ ਸੀ, ਉਹ ਮੁੰਡਾ ਵੀ ਇਹਦੇ ਨਾਲ ਰਲਿਆ ਹੁੰਦਾ, ਇਹਦੇ ਨਾਲ ਕਿਤੇ ਉਹਦੀ ਗੱਲਬਾਤ ਹੁੰਦੀ ਆ। ਕੁੜੀ ਨੂੰ ਮੈਂ ਪੈਸੇ ਭੇਜਦਾ ਸੀ, ਵਧੀਆ ਖਰਚਾ ਚੱਲਦਾ ਸੀ, ਅੱਗੋਂ ਮੁੰਡਾ ਵੀ ਨੰਗ ਮਲੰਗ ਸੀ ਘਰੋਂ। ਕਹਿੰਦਾ ਵੀ ਉਹਦਾ ਵੀ ਖਰਚਾ ਇਹਦੇ ਨਾਲ ਚੱਲੀ ਜਾਂਦਾ ਸੀ। ਕਹਿੰਦਾ ਵੀ ਇਹਨਾਂ ਦੋਨਾਂ ਦੀ ਗੱਲ ਹੁੰਦੀ ਆ, ਵੀ ਉਹ ਤਾਂ ਕਰਕੇ ਮੈਨੂੰ ਉਦੋਂ ਕਾਲ ਡਿਟੇਲ ਐਡਿਟ ਕਰਕੇ ਭੇਜ ਦਿੰਦਾ ਵੀ ਕਿਤੇ ਮੇਰੀ ਪੋਲ ਨਾ ਖੁੱਲ੍ਹ ਜੇ। ਕਹਿੰਦਾ ਵੀ ਚਲੋ ਮੈਨੂੰ ਤਾਂ ਸਾਰਾ ਕੁਝ ਪਤਾ ਲੱਗ ਜਾਂਦਾ। ਕਹਿੰਦਾ ਵੀ ਉਹੀ ਮੁੰਡਾ ਮੇਰਾ ਯਾਰ ਦੋਸਤ, ਕਹਿੰਦਾ ਵੀ ਇਸ ਕੁੜੀ ਨੂੰ ਇੱਕ ਦਿਨ ਰਾਤ ਨੂੰ ਮਿਲਣ ਜਾਂਦਾ ਇਹਨਾਂ ਦੇ ਘਰੇ। ਕਹਿੰਦਾ ਵੀ ਜਦੋਂ ਮਿਲਣ ਜਾਂਦਾ ਅਤੇ ਕੁੜੀ ਵਾਲੇ ਬੰਨ੍ਹ ਲੈਂਦੇ ਨੇ, ਬੰਨ੍ਹ ਕੇ ਕੁੱਟਦੇ ਨੇ ਇਹਨੂੰ ਅਤੇ ਨਾਲੇ ਕਹਿੰਦੇ ਨੇ ਵੀ ਅਸੀਂ ਤਾਂ ਤੈਨੂੰ ਤਾਂ ਛੱਡਾਂਗੇ ਜੇ ਤੂੰ ਸਾਡੀ ਕੁੜੀ ਨਾਲ ਵਿਆਹ ਕਰਾਊਂਗਾ। ਕਹਿੰਦਾ ਵੀ ਜੇ ਤੂੰ ਨਹੀਂ ਵਿਆਹ ਕਰਾਉਣਾ ਵੀ ਤੈਨੂੰ ਅਸੀਂ ਮਾਰ ਕੇ ਦੱਬ ਦੇਣਾ। ਕਹਿੰਦਾ ਵੀ ਮੁੰਡਾ ਡਰ ਜਾਂਦਾ ਅਤੇ ਮਰਦੇ ਨੂੰ ਫਿਰ ਅੱਕ ਚੱਪਣਾ ਹੀ ਪੈਣਾ ਸੀ, ਚੱਲ ਵੀ ਉਹ ਮੁੰਡਾ ਉਹਦੇ ਨਾਲ ਵਿਆਹ ਕਰਾ ਲੈਂਦਾ। ਉਹਦੇ ਹੁਣ ਫਿਲਹਾਲ ਦੀ ਘੜੀ ਹੁਣ ਉਹ ਮੁੰਡਾ ਅਤੇ ਉਹ ਕੁੜੀ ਇਕੱਠੇ ਰਹਿ ਰਹੇ ਨੇ ਵਿਆਹ ਕਰਾ ਕੇ। ਅਤੇ ਕਹਿੰਦਾ ਵੀ ਭਰਾਵੋ ਮੈਂ ਆ ਤਾਂ ਤੁਹਾਨੂੰ ਇਹ ਸਟੋਰੀ ਦੱਸੀ ਆ ਵੀ ਡਾਲਰਾਂ ਨੂੰ ਦੇਖ ਕੇ, ਪੈਸਿਆਂ ਨੂੰ ਦੇਖ ਕੇ ਸਾਰਿਆਂ ਦਾ ਦੀਨ ਮਾਨ ਐਵੇਂ ਹੀ ਡੋਲ ਜਾਂਦਾ। ਵੀ ਭਰਾਵੋ ਐਵੇਂ ਕਿਸੇ ਦੇ ਝੰਜ ਝਾਂਸੇ ਦੇ ਵਿੱਚ ਨਾ ਆਇਓ, ਖਾਸ ਕਰਕੇ ਜਿਹੜੇ ਆਪਣੇ ਵੀਰ ਭਰਾ ਬਾਹਰ ਰਹਿ ਰਹੇ ਨੇ, ਵੀ ਤੁਸੀਂ ਐਵੇਂ ਫੋਨ 'ਤੇ ਤਾਂ ਖਾਸ ਕਰਕੇ ਕਿਸੇ 'ਤੇ ਇੰਨਾ ਵਿਸ਼ਵਾਸ ਨਾ ਕਰਿਆ ਕਰੋ ਵੀ ਐਵੇਂ ਬਿਨਾਂ ਪੁੱਛੇ ਬਿਨਾਂ ਦੇਖੇ, ਚਾਹੇ ਤੁਹਾਨੂੰ ਜਿੰਨਾ ਮਰਜ਼ੀ ਅਗਲਾ ਵਿਸ਼ਵਾਸ ਕਰਾ ਰਿਹਾ, ਵੀ ਐਵੇਂ ਪੈਸੇ ਪੂਸੇ ਨਾ ਪਾਇਆ ਕਰੋ। ਕਹਿੰਦਾ ਵੀ ਮੇਰੇ ਨਾਲ ਤਾਂ ਹੋ ਗਈ, ਮੇਰੇ ਤਾਂ ਕੰਨਾਂ ਨੂੰ ਹੱਥ ਲੱਗ ਗਏ। ਕਹਿੰਦਾ ਵੀ ਮੈਨੂੰ ਤਾਂ ਅਕਲ ਆ ਗਈ। ਕਹਿੰਦਾ ਵੀ ਚੱਲ ਮੈਂ ਇਹ ਆਪਣੀ ਸਟੋਰੀ ਦੱਸਦਾ ਵੀ ਕਿਸੇ ਹੋਰ ਵੀਰ ਭਰਾ ਨਾਲ ਐਵੇਂ ਨਾ ਹੋ ਜਾਏ।
ਤੇ ਸਾਡਾ ਵੀ ਸਟੋਰੀ ਦੱਸਣ ਦਾ ਇਹੀ ਮਕਸਦ ਸੀ, ਆਪਣੇ ਜਿੰਨੇ ਵੀ ਆਪਣੇ ਵੀਰ ਭਰਾ ਬਾਹਰ ਅੰਦਰ ਰਹਿ ਰਹੇ ਨੇ, ਵੀ ਆਪਣਾ ਵੀਰ ਥੋੜ੍ਹਾ ਸੰਭਲ ਕੇ ਚੱਲਿਆ ਕਰੋ। ਬਾਹਰ ਆਏ ਹੋ ਤੁਸੀਂ ਵੀ, ਘਰੋਂ ਇੰਨਾ ਇੰਨਾ ਖਰਚਾ ਚੱਕਿਆ, ਤੇ ਆਪਣਾ ਤੁਸੀਂ ਸੋਚ ਸਮਝ ਕੇ ਚੱਲੋ। ਸੋ ਐਵੇਂ ਜੇ ਕਿਸੇ ਹੋਰ ਵੀ ਵੀਰ ਭਰਾ ਦੀ ਕੋਈ ਵੀ ਕਿਸੇ ਵੀ ਰਿਲੇਟਿਡ ਕੋਈ ਵੀ ਕਹਾਣੀ ਆ, ਸਾਡੇ ਨਾਲ ਸੰਪਰਕ ਕਰ ਸਕਦਾ। ਤੁਹਾਡੇ ਇੱਥੇ ਨੰਬਰ ਚੱਲ ਰਿਹਾ ਹੋਊਗਾ ਜੀ, ਚਾਹੇ ਡਿਸਕ੍ਰਿਪਸ਼ਨ 'ਚੋਂ ਚੱਕ ਲਿਓ, ਚਾਹੇ ਉੱਪਰ ਸਕਰੀਨ 'ਤੇ ਹੋਊਗਾ, ਤੇ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਆਪਣੀ ਕਹਾਣੀ ਦੱਸ ਸਕਦੇ ਹੋ। ਠੀਕ ਆ ਜੀ, ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ੍ਰੀ ਅਕਾਲ।